ਜੀ ਸਰ।
ਅੱਜ ਮਾੜੀ ਮੁਸਤਫਾ ਦੇ ਵਿੱਚ ਸੁਖਦੇਵ ਸਿੰਘ ਦੇ ਘਰੇ ਫਾਇਰਿੰਗ ਦਾ ਇੱਕ ਇਨਸੀਡੈਂਟ ਹੋਇਆ ਹੈਗਾ। ਇਹ ਪਹਿਲਾਂ ਵੀ ਇਹਦੇ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਾਇਆ ਗਿਆ ਸੀ, ਜਿਹੜਾ ਕਿ ਸ਼ਾਨਦੀਪ ਸਿੰਘ ਦੇ ਖਿਲਾਫ ਸੀਗਾ। ਇਹਦੇ ਪਿੰਡ ਦਾ ਹੀ ਹੈਗਾ ਸ਼ਾਨਦੀਪ, ਜੋ ਕਿ ਅਮਰੀਕਾ ਗਿਆ ਹੋਇਆ। ਪਹਿਲਾਂ ਕੈਨੇਡਾ ਗਿਆ ਸੀ, ਕੈਨੇਡਾ ਤੋਂ ਇਲੀਗਲੀ ਹੁਣ ਉਹ ਅਮਰੀਕਾ 'ਚ ਆਪਦੇ ਮਾਮਾ ਜੀ ਕੋਲੇ ਰਹਿ ਰਿਹਾ। ਉਹ ਉਹਨੇ ਥ੍ਰੈਟ ਦਿੱਤਾ ਸੀ ਇਹਨੂੰ ਪਹਿਲਾਂ। ਫਿਰ ਉਸ ਤੋਂ ਬਾਅਦ ਅਗਸਤ ਦੇ ਵਿੱਚ ਇੱਕ ਇਨਸੀਡੈਂਟ ਹੋਇਆ, ਗੇਟ ਤੇ ਇਹਦੇ ਫਾਇਰ ਕਰਕੇ ਗਏ ਸੀ ਰਾਤ ਦੇ ਟਾਈਮ ਦੋ ਬੰਦੇ। ਉਹ ਜਿਹੜਾ ਫਾਇਰਿੰਗ ਕਰਕੇ ਗਏ ਸੀ, ਉਹ ਬੰਦੇ ਫੜੇ ਗਏ ਸੀ। ਉਹਨਾਂ ਚੋਂ ਇੱਕ ਬੰਦਾ ਰਹਿ ਗਿਆ ਸੀ ਧਰਮਪ੍ਰੀਤ, ਜਿਹੜਾ ਕਿ ਜਿਉਣ ਸਿੰਘ ਵਾਲੇ ਦਾ ਰਹਿਣ ਵਾਲਾ ਹੈ। ਬਾਕੀ ਦੋ ਬੰਦੇ ਹਰਪ੍ਰੀਤ ਤੇ ਉਹ ਸੰਦੀਪ ਫੜੇ ਗਏ ਸੀ। ਉਹ ਉਹ ਉਸੇ ਲੜੀ 'ਚ ਹੀ ਹੁਣ ਇੱਕ ਤਕਰੀਬਨ ਸਾਲ ਸਵਾ ਸਵਾ ਸਾਲ ਦੇ ਅਰਸੇ ਤੋਂ ਬਾਅਦ ਅੱਜ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਇਹਦੇ ਦੁਕਾਨ ਤੇ ਦੋ ਬੰਦੇ ਆਏ ਨੇ ਮੋਟਰਸਾਈਕਲ ਤੇ ਤੇ ਉਹ ਇੱਕ ਫਾਇਰ ਕਰਕੇ ਗਏ ਨੇ, ਜਿਹੜਾ ਕਿ ਸ਼ੀਸ਼ੇ ਦੇ ਵਿੱਚ ਦੀ ਹੁੰਦਾ ਹੋਇਆ ਅੱਗੇ ਆ ਕੇ ਅ, ਦੂਜੇ ਸ਼ੀਸ਼ੇ 'ਚ ਵੱਜ ਕੇ ਰੁਕ ਗਿਆ ਹੈਗਾ। ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈਗਾ ਤੇ ਅਸੀਂ ਪੜਤਾਲ ਕਰ ਰਹੇ ਹਾਂ, ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ। ਜਿਹੜੇ ਇਹਦੇ ਸ਼ਾਨਦੀਪ ਦੇ ਪੇਰੈਂਟਸ ਨੇ, ਉਹਨਾਂ ਦੀ ਵੀ ਇਨਵੋਲਵਮੈਂਟ ਇਸ ਚੋਂ ਸਾਫ਼ ਝਲਕਦੀ ਹੈ, ਕਿਉਂਕਿ ਉਹਨਾਂ ਨੇ ਹੀ ਰੈਕੀ ਵਗੈਰਾ ਕਰਾ ਕੇ ਇਹਨਾਂ ਨੂੰ ਇਹ ਕੰਮ ਕਰਾਇਆ ਹੈਗਾ। ਉਹ ਵੀ ਜਲਦੀ ਕਾਬੂ ਕੀਤੇ ਜਾਣਗੇ। ਮੁਕੱਦਮਾ ਸੁਖਦੇਵ ਸਿੰਘ ਦੇ ਬਿਆਨ ਤੇ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।